ਭਗਤ ਜੀ ਕਹਿੰਦੇ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਚਾਲੇ ਥੇ ਹਰ ਮਿਲਨ ਕੋ, ਬੀਚੈ ਅਟਕਿਓ ਚੀਤ। ਸਿੱਖ ਸਾਖਾ, ਸਿੱਖ ਦੇ ਅਰਥ ਨੇ ਚੇਲੇ ਬਾਲਕੇ, ਮਹਾਰਾਜ ਦੀ ਬਾਣੀ ਦਾ ਬਚਨ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਉਦਮ ਤਾਂ ਜ਼ਰੂਰ ਕੀਤਾ ਸੀ, ਚਾਲੇ ਥੇ ਹਰ ਮਿਲਨ ਕੋ, ਬੀਚੈ ਅਟਕਿਓ ਚੀਤ। ਕਹਿੰਦੇ ਰੱਬ ਨੂੰ ਮਿਲਣ ਦੇ ਵਾਸਤੇ ਉਦਮ ਜ਼ਰੂਰ ਕੀਤਾ ਸੀ, ਧਰਮ ਵਾਲੇ ਪਾਸੇ ਤੁਰਿਆ ਜ਼ਰੂਰ ਸੀ। ਤੁਸੀਂ ਵੇਖੋ, ਪਹਿਲੋਂ ਪਹਿਲ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਹਾਰਾ ਲੈਂਦੇ ਨੇ, ਬਾਣੀ ਦਾ ਪ੍ਰਚਾਰ ਵੀ ਕਰਦੇ ਨੇ, ਸਿੱਖੀ ਦੀ ਗੱਲ ਵੀ ਕਰਦੇ ਨੇ, ਸੋਹਣਾ ਉਦਮ ਕਰਦੇ ਨੇ ਪਹਿਲਾਂ ਪਹਿਲਾਂ। ਭਗਤ ਕਬੀਰ ਸਾਹਿਬ ਕਹਿੰਦੇ, ਪਹਿਲਾਂ ਪਹਿਲਾਂ ਉਦਮ ਕਰਦੇ ਨੇ, ਪਰ ਜਿਵੇਂ ਜਿਵੇਂ ਆਪਣੀ ਵਡਿਆਈ ਪ੍ਰਭਤਾ ਹੋਣ ਲੱਗ ਪੈਂਦੀ ਹੈ, ਲੋਕ ਤੌਲੀਆ ਵੀ ਹੱਥ ਪੂੰਝਣ ਲਈ ਦਿੰਦੇ ਨੇ, ਪੈਰ ਵੀ ਧਵਾਉਂਦੇ ਨੇ, ਜੁੱਤੀ ਵੀ ਚੁੱਕਦੇ ਨੇ, ਗੱਡੀ ਦੀ ਖਿੜਕੀ ਵੀ ਖੋਲ੍ਹਦੇ ਨੇ, ਤਾਂ ਫਿਰ ਉਦੋਂ ਥੋੜ੍ਹਾ ਜਿਹਾ ਅੰਦਰ ਇੱਕ ਹੰਕਾਰ ਜਿਹਾ ਆਉਣਾ ਸ਼ੁਰੂ ਹੋ ਜਾਂਦਾ ਹੈ। ਭਗਤ ਕਬੀਰ ਸਾਹਿਬ ਜੀ ਬਾਣੀ ਦਾ ਫੈਸਲਾ, ਕਈ ਕਹਿੰਦੇ ਤਵੇ ਬੜਾ ਲਾਉਂਦਾ, ਪਰ ਬਾਣੀ ਕਹਿੰਦੀ ਹੈ, ਕਹਿੰਦੇ ਚਾਲੇ ਥੇ ਹਰ ਮਿਲਣ ਕੋ, ਚੱਲੇ ਜ਼ਰੂਰ ਸੀ ਰੱਬ ਨੂੰ ਮਿਲਣ ਵਾਸਤੇ, ਤੇ ਜਿਹਦੀ ਗੱਡੀ ਦੀ ਖਿੜਕੀ ਕੋਈ ਦੂਜਾ ਖੋਲ੍ਹਣ ਲੱਗ ਪਏ ਤੇ ਫਿਰ ਹਉਮੈ ਤਾਂ ਆ ਹੀ ਜਾਂਦੀ ਹੈ ਨਾ, ਵੀ ਮੇਰੇ 'ਚ ਕੋਈ ਸ਼ਕਤੀ ਹੈ। ਪਰ ਸਤਿਗੁਰੂ ਜੀ ਕਹਿੰਦੇ ਚੱਲੇ ਜ਼ਰੂਰ ਥੇ, ਸਾਰਿਆਂ ਦੀ ਨਹੀਂ, ਸਿਰਫ ਉਦਾਹਰਨ ਦੇ ਰਹੇ ਹਾਂ, ਕੋਈ ਤਰਕ ਤਵਾ ਨਹੀਂ। ਪਰ ਕੋਈ ਜਿੱਦਾਂ ਮਰਜ਼ੀ ਸੋਚੇ, ਹੁਣ ਕਿਸੇ ਸੋਚ ਥੋੜ੍ਹੀ ਆਪਾਂ ਬਦਲ ਸਕਦੇ ਹਾਂ। ਕਹਿੰਦੇ ਚਾਲੇ ਥੇ ਹਰ ਮਿਲਣ ਕੋ, ਚੱਲੇ ਸੀ ਰੱਬ ਨੂੰ ਮਿਲਣ ਵਾਸਤੇ। ਮਿਲਣ ਦੇ ਅਰਥ ਨੇ ਰੱਬ ਨੂੰ ਸਮਝਣ ਵਾਸਤੇ। ਬੀਚੈ ਅਟਕਿਓ ਚੀਤ, ਪਰ ਜਿਹੜਾ ਚਿੱਤ ਰੱਬ ਨੂੰ ਮਿਲਣ ਵਾਸਤੇ ਚੱਲਿਆ ਸੀ ਨਾ, ਉਹ ਕਹਿੰਦੇ ਰਸਤੇ ਵਿੱਚ ਹੀ ਰੁਕ ਗਿਆ। ਕਿਉਂ? ਪ੍ਰਭਤਾ ਹੋਣ ਲੱਗ ਪਈ, ਵਡਿਆਈ ਹੋਣ ਲੱਗ ਪਈ, ਵੀ ਲੋਕ ਵਾਹ ਵਾਹ ਕਰਦੇ ਨੇ। ਉਹ ਭੁੱਲ ਗਿਆ, ਆਪਣਾ ਅਸਲੀ ਮਕਸਦ ਤੋਂ ਓਹਲੇ ਹੋ ਗਿਆ। ਉਹਨੂੰ ਹੰਕਾਰ ਹੋ ਗਿਆ ਵੀ ਮੇਰੇ 'ਚ ਬੜੀ ਸ਼ਕਤੀ ਹੈ, ਲੋਕ ਤਾਂ ਹੀ ਮੈਨੂੰ ਮੱਥਾ ਟੇਕਦੇ। ਚਾਲੇ ਥੇ ਹਰ ਮਿਲਨ ਕੋ, ਬੀਚੈ, ਬੀਚੈ ਕੀ ਵਿੱਚ ਵਿਚਾਲੇ ਅਟਕ ਗਿਆ ਚਿੱਤ। ਹੰਕਾਰ ਆ ਗਿਆ, ਰੱਬ ਨੂੰ ਭੁੱਲ ਗਿਆ, ਗੁਰੂ ਨੂੰ ਹੁਣ ਇੱਕ ਪਾਸੇ ਕਰ ਦਿੱਤਾ। ਹੁਣ ਗੁਰੂ ਇੱਕ ਬੰਨੇ ਹੈ, ਉਸ ਬੰਨੇ ਕੋਈ ਨਹੀਂ ਜਾਂਦਾ। ਬਹੁਤੀ ਭੀੜ ਹੁਣ ਬਾਬੇ ਵੱਲ ਲੱਗੀ ਹੁੰਦੀ ਹੈ, ਲਾਈਨਾਂ ਲੱਗੀਆਂ ਹੁੰਦੀਆਂ, ਬਾਬਾ ਜੀ ਨੂੰ ਮਿਲਣਾ, ਬਾਬਾ ਜੀ ਨੂੰ ਮਿਲਣਾ। ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਬਾਬਾ ਕਿਹੜਾ? ਚਾਲੇ ਥੇ ਹਰ ਮਿਲਣ ਕੋ, ਬੀਚੈ ਅਟਕਿਓ ਚੀਤ। ਕਹਿੰਦੇ ਹੁਣ ਵਿਚਾਲੇ ਹੀ ਰੁਕ ਗਿਆ। ਚੱਲੇ ਜ਼ਰੂਰ ਸੀ, ਚੰਗਾ ਕੰਮ ਸੀ, ਪਰ ਹੁਣ ਕਿਉਂ ਅਟਕ ਗਏ? ਕਿਉਂਕਿ ਪਹਿਲੀ ਪੰਕਤੀ ਦੇ ਅਰਥ ਕਰਨ ਤੋਂ ਪਹਿਲਾਂ ਆਪਾਂ ਨੂੰ ਲਾਸਟ ਵਾਲੀ ਪੰਕਤੀ ਦੇ ਅਰਥ ਕਰਨੇ ਪੈਣਗੇ।
ਆਰੰਭ ਵਾਲੇ ਬਚਨ ਨੇ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ, ਬੀਚੈ ਅਟਕਿਓ ਚੀਤ। ਉਦਮ ਕੀਤਾ ਸੀ ਸੋਹਣਾ, ਪਰ ਪ੍ਰਭਤਾ ਹੋਣ ਲੱਗ ਪਈ, ਰਾਹ ਦੇ ਵਿੱਚ ਹੀ ਖਲੋ ਗਏ। ਕਿਉਂ ਖਲੋ ਗਏ? ਹੁਣ ਕਬੀਰ ਸਾਹਿਬ ਗੱਲ ਕਲੀਅਰ ਕਰਦੇ ਨੇ। ਕਹਿੰਦੇ ਸਿੱਖ ਸਾਖਾ ਬਹੁਤੇ ਕੀਏ, ਕਹਿੰਦੇ ਚੇਲੇ ਚਾਟੜੀ ਇੰਨੇ ਹੋ ਗਏ, ਕਹਿੰਦੇ ਆਪਣੀ ਪ੍ਰਭਤਾ ਹੀ ਇੰਨੀ ਹੋਣ ਲੱਗ ਪਈ। ਕੇਸੋ ਕੀਓ ਨਾ ਮੀਤ, ਕੇਸੋ ਭਾਵ ਪਰਮਾਤਮਾ ਵਾਹਿਗੁਰੂ। ਕਹਿੰਦੇ ਪਰਮਾਤਮਾ ਨੂੰ ਮਿੱਤਰ ਬਣਾਉਣ ਵਾਸਤੇ, ਪਰਮਾਤਮਾ ਨੂੰ ਮਿਲਣ ਵਾਸਤੇ ਤੁਰਿਆ ਸੀ। ਕਹਿੰਦੇ ਆਲੇ ਦੁਆਲੇ ਕਹਿੰਦੇ ਪ੍ਰਭਤਾ ਤੇ ਵਡਿਆਈ ਦੇ ਸੰਗਲ ਹੀ ਇੰਨੇ ਕੁ ਪੈ ਗਏ ਮਨ ਨੂੰ, ਕਹਿੰਦੇ ਰੱਬ ਨੂੰ ਭੁੱਲ ਗਿਆ ਤੇ ਆਪ ਰੱਬ ਬਣ ਬੈਠਾ, ਆਪਣੀ ਪੂਜਾ ਕਰਵਾਉਣ ਲੱਗ ਪਿਆ। ਬਾਣੀ ਦਾ ਫੈਸਲਾ। ਤੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਨਾ ਕਹੀਏ ਵੀ ਕਿਸੇ ਦਾ ਜੀਵਨ ਦੇਖੀਏ, ਪਰ ਸਤਿਗੁਰੂ ਜੀ ਕਹਿੰਦੇ ਜੀਵਨ ਆਪੋ ਆਪਣਾ ਹੈ, ਜੇ ਤੇਰਾ ਜੀਵਨ ਹੈ ਉਹਦਾ ਲਾਹਾ ਤੈਨੂੰ ਹੀ ਹੋਣਾ ਹੈ। ਤੋ ਸਤਿਗੁਰੂ ਜੀ ਕਹਿੰਦੇ